ਹਾਏ ਮੇਰਾ ਰੱਬਾ, ਇਹ ਤੂੰ ਕੀ ਕਰਤਾ? ਮੈਂ ਤਾਂ ਕੀ ਸੋਚੀ ਜਾਂਦੀ ਸੀ, ਇਹ ਕੀ ਹੋ ਗਿਆ ਮੇਰੇ ਨਾਲ?
ਮੈਨੂੰ ਸਾਰੀ ਗੱਲ ਦਾ ਪਤਾ ਲੱਗ ਗਿਆ ਸੀ, ਮੈਨੂੰ ਵੱਡੇ ਮੁੰਡੇ ਨੇ ਦੱਸਤੀ ਸਾਰੀ ਗੱਲ।
ਸ਼ਾਬਾਸ਼ ਏ, ਆਹ ਲੱਛਣ ਹੋ ਰਹੇ ਨੇ ਮੇਥੋਂ ਬਾਅਦ।
ਲੈ ਮੰਮੀ ਵੀ ਜਮੀ ਨੀ ਮਾੜਾ ਮੋਟਾ ਉਹ ਕਰਦੀ ਹੈਗੀ ਨਾ। ਮੈਂ ਕਿਹਾ ਚਲੋ ਕਰ ਲਾਂਗੇ, ਪਾ ਦਾਨੀ ਆ ਸੁੱਕਣੇ ਜੇ। ਇੱਕ ਇਹ ਵੀ ਬਿੰਦੇ ਝੱਟੇ ਬੱਦਲ ਜਿਹਾ ਲੈ ਕੇ ਆ ਜਾਂਦਾ ਗਾ, ਪਰ ਸਾਉਣ ਮਹੀਨਾ ਗਾ।
ਓਏ ਹਾਂ ਹਾਂ, ਚੱਲ ਫੇਰ ਕਰ ਦੂੰਗਾ। ਤੂੰ ਮਾੜਾ ਮੋਟਾ ਥੱਲੇ ਕਰ ਲਿਆ ਕਰ ਕੰਮ, ਜ਼ਰੂਰੀ ਹੈ ਕੋਠੇ ਤੇ ਚੜ ਕੇ ਕੰਮ ਕਰਨੇ ਹੁੰਦੇ ਨੇ?
ਉੱਪਰ ਮੈਂ ਆਈ ਆ ਕਿ ਤੁਸੀਂ ਆਏ ਹੋਗੇ?
ਮੈਂ ਤਾਂ ਫੋਨ ਤੇ ਗੱਲ ਕਰਨ ਆਇਆ ਸੀ ਨਾ। ਹੁਣ ਤਾਂ ਬੱਦਲਵਾਈ ਹੋ ਰਹੀ ਹੈ, ਉਰੇ ਸੁੱਕਣਗੇ ਕੱਪੜੇ।
ਨਾਲੇ ਮੇਰਾ ਕਿਹੜਾ ਡਰ ਆ ਗਿਆ ਤੁਹਾਨੂੰ? ਫੋਨ ਤੇ ਗੱਲਾਂ ਤਾਂ ਤੁਸੀਂ ਮੇਰੇ ਹੁੰਦੇ ਵੀ ਕਰਦੇ ਰਹਿੰਦੇ ਹੋ, ਮੇਰੇ ਨਾਲ ਪਈ ਦੇ ਗੱਲਾਂ ਕਰਦੇ ਹੋ ਤੁਸੀਂ।
ਉਹ ਡਰ ਮੈਨੂੰ ਕਾਹਦਾ ਡਰ ਹੈ? ਤੇਰੇ ਸਾਹਮਣੇ ਵੀ ਕਰੂੰਗਾ ਤੇ ਤੇਥੋਂ ਬਿਨਾਂ ਵੀ ਗੱਲ ਕਰੂੰਗਾ, ਤੈਨੂੰ ਕੀ ਚੱਕਰ ਹੈ?
ਤੁਹਾਨੂੰ ਜਮਾ ਤਕਲੀਫ ਨਹੀਂ ਹੁੰਦੀ ਹੈਗੀ?
ਕਾਹਦੀ ਤਕਲੀਫ?
ਮੈਨੂੰ ਇੰਨੇ ਦੁੱਖ ਕਿਉਂ ਦੇ ਰਹੇ ਹੋ ਤੁਸੀਂ?
ਮੈਂ ਦੁੱਖ ਨਹੀਂ ਦਿੱਤੇ, ਠੀਕ ਹੈ ਨਾ? ਦੁੱਖ ਮੈਨੂੰ ਦਿੱਤੇ ਨੇ, ਉਹ ਵੀ ਮੇਰੇ ਘਰਦਿਆਂ ਨੇ ਤੇਰੇ ਨਾਲ ਵਿਆਹ ਕਰਵਾ ਕੇ।
ਮੈਨੂੰ ਕਿਉਂ ਵਾਰ-ਵਾਰ ਆਹੀ ਗੱਲ ਕਹਿੰਦੇ ਹੋ ਯਾਰ? ਮੇਰਾ ਦੋਸ਼ ਕੀ ਹੈ, ਮੈਨੂੰ ਦੱਸ ਤਾਂ ਦੋ। ਮੈਂ ਹਜੇ ਕੀ ਮਾੜਾ ਕਰਤਾ?
ਤੇਰਾ ਦੋਸ਼ ਅਜੇ ਪੁੱਛਦੀ ਹੈ ਦੋਸ਼? ਉਹ ਤੇਰਾ ਸਾਰੀ ਦੋਸ਼ ਹੈ ਜਿਹੜੇ ਮੇਰੇ ਘਰੇ ਆ ਗਈ ਤੂੰ। ਉਹ ਮੈਂ ਤਾਂ ਕਿਸੇ ਹੋਰ ਨੂੰ ਲੈ ਕੇ ਆਣਾ ਸੀ, ਪਰ ਕਲਮੂਹੀਏ ਤੂੰ ਆ ਗਈ, ਤੇਰੇ ਕਰਕੇ ਮੇਰਾ ਉਧਰ ਵੀ ਹੁਣ ਕੀ ਦੱਸਾਂ ਤੈਨੂੰ। ਮਾੜਾ ਮੋਟਾ ਸਮਝਿਆ ਕਰਦੇ ਨੇ, ਇੱਕਾ ਰੋਣ ਹੱਕਾ ਮੂੰਹ ਬਣਾਉਣੀ ਹੈ। ਉਹ ਤੂੰ ਤਾਂ ਊਈਂ ਨਹੀਂ ਸੋਹਣੀ ਲੱਗਦੀ ਰੋਂਦੀ।
ਜੇ ਉਹਨੇ ਤੇਰੇ ਨਾਲ ਵਿਆਹ ਕਰਾਉਣਾ ਹੁੰਦਾ ਨਾ, ਪਹਿਲਾਂ ਹੀ ਕਰਾ ਲਾਂਦੀ।
ਕਰਵਾਉਣਾ ਸੀ, ਪਰ ਆਹ ਘਰਦਿਆਂ ਨੇ ਧੱਕੇ ਨਾਲ ਤੇਰੇ ਨਾਲ ਕਰਵਾਤਾ ਨਾ, ਆਹ ਪੰਗਾ ਛਿੜ ਗਿਆ।
ਧੱਕੇ ਨਾਲ ਲਾਵਾਂ ਥੋੜਾ ਦਵਾਈਆਂ ਨੇ ਘਰਦਿਆਂ ਨੇ।
ਤੇ ਨਾਲ ਮਾੜਾ
ਤੁਸੀਂ ਕਹਿ ਦਿੰਦੇ ਵੀ ਮੈਂ ਨਹੀਂ ਬਰਾਤ ਲੈ ਕੇ ਜਾਣੀ, ਨਾ ਆਉਂਦੇ।
ਓਏ ਅੱਗੇ ਬਰਾਤ ਨੂੰ ਕੀ ਮੈਂ ਮਹਾਰਾਜਾ ਪੈਲਸ 'ਚ ਗਿਆ ਸੀ, ਚਾਰ ਤਾਂ ਬੰਦੇ ਇਕੱਠੇ ਕਰੇ ਤੁਸੀਂ ਨੇ। ਕੀ ਕਹਿੰਦਾ ਉੱਥੇ ਮੈਂ?
ਸਾਡੇ ਕੋਲ ਹੀ ਚਾਰ ਬੰਦੇ ਸੀ, ਤੁਹਾਡੇ ਕੋਲ ਤਾਂ ਪੂਰੀ ਗਈ ਸੀ ਬਰਾਤ।
ਸੀ ਨਾਲੇ ਰਾਤ ਨੂੰ ਖਵਾਏ ਸੀ ਤੁਸੀਂ ਨੇ ਨਾਨ ਉੱਥੇ।
ਇੰਨੀ ਤਕਲੀਫ ਨਾ ਦੇ ਜੀਤਿਆ।
ਓਏ ਮੈਂ ਤਕਲੀਫ ਨਹੀਂ ਦਿੰਦਾ, ਠੀਕ ਹੈ ਨਾ? ਆਪਦਾ ਜੇ ਜ਼ਿਆਦਾ ਤਕਲੀਫ ਲੱਗਦੀ ਹੈ ਨਾ, ਬੋਰੀ ਬਿਸਤਰਾ ਚੱਕ ਤੇ ਟਿੱਬ ਜਾ ਉਰੋਂ।
ਮੈਨੂੰ ਦੱਸ ਤਾਂ ਦੋ,
ਓਏ ਬਸ ਯਾਰ ਤੂੰ ਮੇਰੇ ਲਵੇ ਨਾ ਲੱਗ, ਠੀਕ ਹੈ ਨਾ?
ਕਮੀ ਕਿੱਥੇ ਰਹਿ ਜਾਂਦੀ ਹੈ ਮੇਰੇ 'ਚ?
ਸਾਰੀ ਇਹ ਕਮੀ ਹੈ, ਜੇ ਇੱਕ ਕਮੀ ਹੋਵੇ ਤੈਨੂੰ ਦੱਸਾਂ ਮੈਂ, ਤੇਰੇ 'ਚ ਤਾਂ ਸਾਰੀਆਂ ਕਮੀਆਂ ਨੇ। ਕਿੱਥੇ ਫਸਾਤਾ ਮੈਂ ਉਰੇ, ਮਾੜਾ ਮੋਟਾ ਵੀ ਨਹੀਂ ਸੋਚਿਆ ਹੈਗਾ ਕੋਈ ਬਰਾਬਰ ਦੀ ਹੋਵੇ ਤਾਂ ਵੀ ਹੈ, ਲੱਗ ਜੂਗੀ ਰੋਣ ਉਰੇ ਖੜ ਕੇ।
ਮੈਂ ਹੁਣ ਕਿੱਥੇ ਵਗ ਜਾਂ ਫਿਰ?
ਜਿੱਥੇ ਮਰਜ਼ੀ ਜਾ, ਮੈਨੂੰ ਕੀ ਚੱਕਰ ਹੈ? ਮੈਂ ਤੈਨੂੰ ਰੱਖਿਆ ਉਰੇ, ਮੈਂ ਤਾਂ ਤੈਨੂੰ ਰੱਸਾ ਖੋਲ ਰੱਖਿਆ, ਜਦੋਂ ਮਰਜ਼ੀ ਵਗ ਜਾ, ਮੈਨੂੰ ਕੋਈ ਟੈਨਸ਼ਨ ਨਹੀਂ ਹੈਗੀ, ਠੀਕ ਹੈ ਨਾ? ਪਰ ਮੇਰੇ ਸਾਹਮਣੇ ਇਹ ਨਾਟਕ ਜੇ ਕਰਨੋਂ ਹਟ ਜਾ।
ਹਾਏ ਮੇਰਾ ਰੱਬਾ, ਕਿੰਨਾ ਕੁ ਸੋਚਦੀ ਹੁੰਦੀ ਸੀ ਵੀ ਵਿਆਹ ਤੋਂ ਬਾਅਦ ਸੁਪਨੇ, ਕਿੱਡੇ ਕਿੱਡੇ ਸੁਪਨੇ ਦੇਖਦੀ ਸੀ ਮੈਂ ਵੀ ਆਹ ਵੀ ਕਰੂੰਗੀ, ਆਹ ਵੀ ਕਰੂੰਗੀ। ਰੱਬ ਨੇ ਤਾਂ ਇੱਕ ਵੀ ਨਹੀਂ ਪੂਰਾ ਕੀਤਾ ਮੇਰਾ। ਮੇਰਾ ਕਸੂਰ ਕੀ ਹੈ? ਚੰਦਰਿਆ, ਇਹ ਸ਼ਗਨ ਪਵਾਇਆ ਸੀ ਉਹਦੀ ਬੋਲ ਪਾਂਦਾ, ਉਹਦੀ ਕਹਿ ਦਿੰਦਾ ਮੇਰੇ ਤਾਂ ਕੁੜੀ ਪਸੰਦ ਨਹੀਂ। ਮੈਂ ਕਿਹੜਾ ਧੱਕੇ ਨਾਲ ਆਉਣ ਲੱਗੀ ਸੀ। ਮੇਰੇ ਤਾਂ ਪਿਓ ਨੇ ਪਹਿਲੇ ਹੀ ਵਿਚਾਰੇ ਨੇ ਮਸਾਂ ਵਿਆਹ ਕੀਤਾ ਮੇਰਾ, ਉਹ ਤੋਂ ਤਾਂ 2-4 ਸਾਲਾਂ ਚ ਉਹੀ ਕਰਜ਼ਾ ਮਸਾਂ ਉਤਰੂਗਾ। ਨਾ ਮੈਂ ਕੁਛ ਦੱਸ ਸਕਦੀ ਹਾਂ ਤਾਂ ਜਿਉਂਦੇ ਜੀ ਮਰ ਜਾਣਗੇ ਜੇ ਮੈਂ ਕੋਈ ਗੱਲ ਦੱਸ ਵੀ ਦਿੱਤੀ ਤਾਂ। ਪਰ ਨਾ ਰਾਜ, ਐ ਹਿੰਮਤ ਨਾ ਹਾਰ, ਹੌਲੀ ਹੌਲੀ ਮੰਨ ਜੂਗਾ। ਜਿੰਨਾ ਪਿਆਰ ਤੂੰ ਕਰਦੀ ਆ ਨਾ, ਕਿਸੇ ਦਿਨ ਉਹ ਵੀ ਲੱਗ ਜੂਗਾ ਕਰਨ। ਰੱਬ ਕਰੇ ਐਵੇਂ ਹੋ ਜੇ ਤਾਂ ਬਾਹਲਾ ਵਧੀਆ ਹੋਊਗਾ।
ਕੀ ਕਰਦੀ ਐ ਮਾਂ?
ਸੁੰਬਰੀ ਜਾਨੀ ਆ। ਹਾਂ ਦੱਸ।
ਇੰਨੀ ਧੁੱਪ ਚ ਮਾੜਾ ਮੋਟਾ ਅੰਦਰ ਬਹਿ ਜਾ।
ਚੱਲ ਮੈਂ ਕਿਹਾ ਹੁਣ ਸੁੰਬਰਦਾ, ਹੁਣ ਉਹ ਵੀ ਵਿਚਾਰੀ ਕੱਲੀ ਕਿੰਨੇ ਕੁ ਕੰਮ ਕਰੂਗੀ, ਬਹੂ ਵੀ ਔਖਾ ਹੋ ਜਾਊਗਾ ਉਹਨੂੰ ਵੀ।
ਕਰ ਲੂਗੀ, ਕੁਛ ਨਹੀਂ ਹੋਇਆ ਉਹਨੂੰ।
ਹਾਲੇ 4 ਦਿਨ ਤਾਂ ਵਿਆਹ ਕੇ ਆਈ ਨੂੰ ਹੋਏ ਨੇਗੇ, ਕਰ ਲੂਗੀ ਤਾਂ ਕਹਿਤਾ। ਤੈਨੂੰ ਪਤਾ ਕਿ ਉਹੀ ਲੱਗਦਾਗਾ ਨਵੀਂ ਨਵੀਂ ਨੂੰ ਇੰਨੇ ਕੰਮਾਂ ਨੂੰ, ਹੁਣ ਇਹ ਕੀ ਹੋਇਆਗਾ? ਮੈਂ ਹੈਗੀ ਆ ਤਕੜੀ ਆ, ਮੇਰੇ ਕਿਹੜਾ ਕੋਈ ਹੱਡ ਗੋਡੇ ਦੁਖਦੇ ਨੇ।
ਚੱਲ ਚੰਗਾ, ਹੁਣ ਜਾ ਤੇਰੀ ਫਾਈਆਂ ਨਾ ਕਰ ਮਾਂ।
ਹਾਂ।
ਮੈਂ ਤੇਰੇ ਨਾਲ ਗੱਲ ਕਰਨੀ ਸੀ ਕਿ ਜੇ ਗੱਲ ਸੁਣਨੀ ਹੈ ਦੱਸ ਦੇ, ਨਹੀਂ ਮੈਂ ਜਾਣਾ। ਠੀਕ ਹੈ ਨਾ?
ਹੁਣ ਤੂੰ ਕੀ ਗੱਲ ਕਰਨੀ ਆ ਮੇਰੇ ਨਾਲ?
ਮੈਂ ਤੈਨੂੰ ਐਂ ਕਹਿ ਰਿਹਾ ਸੀ, ਅਜੇ ਕਿੰਨੇ ਕੁ ਦਿਨ ਹੋਏ ਨੇ, ਮਾਂ ਮੈਨੂੰ ਜਮਾ ਪਸੰਦ ਨਹੀਂ ਲੱਗਦੀ ਹੈਗੀ ਇਹ।
ਆ ਤੂੰ ਕੀ ਕਹਿਣਾ ਵੇ ਮੁੰਡਿਆ?
ਲੈ ਕੇ ਕੀ ਕਹਿਣਾ?
ਹਾਂ।
ਤੈਨੂੰ ਇਹ ਕਹਿਣਾ ਮੈਂ, ਹੋਰ ਬਾਪੂ ਨੂੰ ਤਾਂ ਕਹਿ ਨਹੀਂ ਸਕਦਾ ਹੈਗਾ, ਤਾਂ ਤੇਰੇ ਕੋਲ ਗੱਲ ਸ਼ੇਅਰ ਕਰ ਰਿਹਾ ਮੈਂ ਇਹ।
ਮੈਨੂੰ ਕਹਿਣਾਗਾ ਨਾ, ਤੈਨੂੰ ਸ਼ਰਮ ਨਹੀਂ ਆਈ ਮੈਨੂੰ ਐ ਕਹਿੰਦੇ ਨੂੰ?
ਲੈ ਤਾਂ ਸ਼ਰਮ ਨਹੀਂ ਆਈ, ਉਹ ਤੈਨੂੰ ਦੱਸਣ ਦਾ ਲੱਗ ਰਿਹਾ ਮੈਂ ਤਾਂ ਹੋਰ ਕੁੜੀ ਪਸੰਦ ਕਰਕੇ ਰੱਖ ਰੱਖੀ ਹੈ, ਤੂੰ ਤੁਹਾਡੇ ਕਹਿਣ ਤੇ ਮੈਂ ਕਰਾ ਲਿਆ। ਮੇਰੀ ਗੱਲ ਸੁਣ, ਇਹਨਾਂ ਨੇ ਕੀ ਦਿੱਤਾ? ਕੁਛ ਨਹੀਂ ਦਿੱਤਾ ਹੈਗਾ। ਐਂ ਇਕੱਲੀ ਕੁੜੀ ਤੋਰਤੀ, ਚਾਰ ਬੰਦੇ ਮਸਾਂ ਖਾਣ ਪੀਣ ਨੂੰ ਕਰਿਆ ਜੀ ਉਹਨਾਂ ਵਾਸਤੇ। ਇਹ ਤਾਂ ਜੇ ਉਹਦੇ ਨਾਲ ਵਿਆਹ ਕਰਵਾਉਂਗਾ ਨਾ ਮੈਂ, ਤੂੰ ਇਹਨੂੰ ਕਿਸੇ ਤਰੀਕੇ ਨਾਲ ਕੱਢ ਦੇ ਉਰੋਂ। ਐਸ਼ ਕਰੇਂਗੀ ਮਾਂ, ਨਾਲੇ ਤਾਂ ਦੇਣਗੇ ਗੱਡੀ, ਨਾਲੇ ਫੁੱਲ ਪੈਸਾ ਪੂਸਾ ਫੁੱਲ ਦੇਣਗੇ ਉਹ।
ਹਾਂ ਸ਼ਾਬਾਸ਼ ਏ ਤੇਰੇ, ਪਵਾ ਪਟਾ ਦੀ ਮੇਰੀ ਗੁੱਤਨੀ ਤੇਰੇ ਪਿਓ ਤੋਂ।
ਤੇ ਉਹ ਤੇਰੇ ਮੂਹਰੇ ਤਾਂ ਦਬਦਾ ਹੈ ਮਾਂ, ਤੂੰ ਤਾਂ ਆਪੀ ਮਨਾ ਲਈ ਕਿਵੇਂ ਨਾ ਕਿਵੇਂ ਕਰਕੇ ਉਹਨੂੰ। ਮੇਰੀ ਗੱਲ ਲੱਗਾ ਸੁਭਾਅ ਦਾ, ਉਹ ਮੈਨੂੰ ਤਾਂ ਪਤਾ ਹੈ, ਤੈਨੂੰ ਤਾਂ ਚੰਗੀ ਤਰ੍ਹਾਂ ਪਤਾ, ਤੂੰ ਤਾਂ ਚੁੱਪ ਕਰਾ ਲੇਂਗੀ ਆਪੀ, ਕਿਵੇਂ ਨਾ ਕਿਵੇਂ ਕਰਕੇ ਮਨਾ ਲੈ ਉਹਨੂੰ, ਤੈਨੂੰ ਦੱਸਤਾ ਮੈਂ।
ਹੋਰ ਤੈਨੂੰ ਪਤਾ ਨਹੀਂ ਤੇਰੇ ਪਿਓ ਦੇ ਸੁਭਾਅ ਦਾ? ਫੇਰ ਤੇਰੀਆਂ ਗੱਲਾਂ ਨਾਲ ਮਨਾ ਲਾ।
ਲੈ ਗੱਲ।
ਨਾਲੇ ਤੇਰਾ ਭਾਈ ਦੇਖ ਲਾ, ਉਹ ਵੱਡਾ ਭੋਖੜ ਜਾ, ਮਸਾਂ ਕੱਢਿਆ ਕਰੋ ਹੈ ਕਿਸੇ ਨਾ ਕਿਸੇ ਬਹਾਨੇ। ਮੈਂ ਕਿਹਾ ਚੱਲ ਭਈ ਤੂੰ ਵਗ ਜਾ ਜੁੱਪੀ ਆਪੀ ਕੰਨੀ ਲਾਇਆ 2-4 ਮਹੀਨੇ।
ਉਹ ਚਲੋ, ਉਹ ਤਾਂ ਆਉਂਦਾ ਨਹੀਂ ਹੈਗਾ, ਮੈਂ ਤਾਂ ਹੀ ਤਾਂ ਕਹਿੰਦਾ ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਇਹਨੂੰ ਕੱਢ ਦੇ ਘਰੋਂ ਤੇ ਮੈਂ ਕਰਾਵਾਂ ਉਹ ਕੁੜੀ ਨਾਲ ਵਿਆਹ।
ਹਾਂ
ਸਹੁੰ ਲੱਗੇ ਮਾਂ, ਨਾਲੇ ਬਾਹਰ ਬਾਹਰ ਬੂਰ ਜਾਇਆ ਕਰੇਂਗੀ ਸ਼ਹਿਰ 'ਚ, ਵਧੀਆ ਸੂਟ, ਨਾਲੇ ਉਹਦੇ ਨਾਲ ਤੁਰਦੀ ਸੋਹਣੀ ਲੱਗਿਆ ਕਰੇਂਗੀ।
ਹਾਂ ਹਾਂ
ਇਹ ਤੇਰੇ ਮੇਚ ਦੀ ਹੈਗੀ ਕੋਈ ਲੱਗ ਤੁਰੀ ਜਾਂਦੀ ਵੀ ਨਹੀਂ ਵਧੀਆ ਲੱਗਦੀ ਉਹਦੇ ਨਾਲ।
ਹੋਰ ਨਾ ਸੋਹਣੀ ਤੂੰ ਕਿੱਡਾ ਕੁ ਸੋਹਣਾ ਵੇ ਕਾਲਟੇ ਜਿਹਾ
ਉਹ ਕੁਛ ਮੇਰੇ ਕੀ ਚੱਕਰ ਹੈ ਸੋਹਣੇ ਦਾ, ਮੈਨੂੰ ਕੀ ਚੱਕਰ ਹੈ?
ਹੈ।
ਮੈਂ ਤੇਰੀ ਗੱਲ ਕਰ ਰਿਹਾ ਵਾਂ, ਉਹ ਮੈਨੂੰ ਪਸੰਦ ਕਰਦੀ ਹੈ, ਭਾਵੇਂ ਜੀ ਕਾਲਾ ਭਾਵੇਂ ਚਿੱਟਾ, ਮੈਂ ਉਹ ਕੁੜੀ ਮੈਨੂੰ ਪਸੰਦ ਕਰਦੀ ਹੈ।
ਫਿਰ ਉਹਨੂੰ ਪਤਾ ਹੈ ਮਾਂ ਪਿਓ ਦੀ ਇੱਜ਼ਤ ਦਾ, ਤੈਨੂੰ ਨਹੀਂ ਪਤਾ ਹੈਗਾ। ਹਾਂ
ਹੁਣ ਤੈਂ ਮੇਰੀ ਗੱਲ ਮੰਨਣੀ ਹੈ ਕਿ ਨਾ?
ਮੈਥੋਂ ਨਹੀਂ ਬਈ ਹਾਲੇ ਤੇਰੀ ਕੋਈ ਗੱਲ ਮੰਨੀ ਜਾਂਦੀ। ਮੈਂ ਤਾਂ ਵਿਹਲੀ ਬਹਿ ਕੇ ਉਹਦਾ ਸੋਚੂੰਗੀ ਟਕਾਈ ਨਾਲ, ਫੇਰ ਦੇਖੂੰ ਤੇਰੇ ਬਾਪ ਨੂੰ ਕਹਿ ਕੇ।
ਸੋਚੀ ਜਾ।
ਸੋਚੀ ਜਾ। ਲੈ ਦੇਖ ਲੈ ਕੀ ਲੱਛਣ ਕਰਦਾ ਆ ਇਹ, ਹੈਂ। ਅਖੇ ਉਹਨੂੰ ਘਰੋਂ ਕੱਢ ਦੇ, ਵੀ ਤੂੰ ਰੁੱੜ ਜਾਣਿਆ, ਉਹਨੂੰ ਘਰੋਂ ਕੱਢੇਗਾ ਨਾਲ ਮੈਨੂੰ ਵੀ ਕੱਢ ਦੇਣਗੇ ਘਰੋਂ। ਤੇਰੇ ਪਿਓ ਦਾ ਮੈਂ ਪਤਾ ਨਾਲੇ ਇਹਨੂੰ ਚੰਗਾ ਭਲਾ ਵੀ ਕਹੇ ਜਾ ਕਹੇ ਜਾ ਨਾ। ਮੈਂ ਤਾਂ ਨਾ ਇਹਨਾਂ ਮੁੰਡੇ ਨੇ ਸੱਚੀ ਜਮੀ ਬਦੀਨ ਕਰ ਮਾਰੀ। ਜੇ ਇਹਦਾ ਰਿਸ਼ਤਾ ਕਰਾਇਆਗਾ ਤਾਂ ਹੁਣ ਇਹ ਉਹਨੂੰ ਰੱਖ ਕੇ ਰਾਜੀ ਨਹੀਂ ਹੈ। ਉਹ ਬਗਾਨੀ ਧੀ ਕਾਹਨੂੰ ਡੰਡਣੀ ਸੀ ਹੈ? ਦੱਸ ਕਿੱਡਾ ਬੇਸ਼ਰਮ ਹੈਗਾ। ਹੁਣ ਤਾਂ ਇੱਕ ਗੱਲੋਂ ਕਹਿੰਦਾ ਤਾਂ ਵਧੀਆ ਹੈਗਾ, ਸੋਚ ਕੇ ਦੇਖ ਆਪਦੇ ਮਨ ਨੂੰ। ਚੰਗੀ ਗੱਡੀ ਆਊਗੀ ਘਰੇ ਹਨਾ, ਚੰਗਾ ਪੈਸਾ ਆਊਗਾ, ਇਹਦਾ ਕੀ ਆ, ਕੱਢ ਦਾਂਗੇ ਪਰਾਂ ਕਿਸੇ ਬਹਾਨੇ ਨਾਲ, ਹੋਰ ਕੀ ਆ, ਦੇਖਾਂਗੇ ਫਿਰ। ਹਾਏ ਮੁੰਡੇ ਨੂੰ ਤਾਂ ਮੈਂ ਨੀ ਹਾਲੇ ਗੱਲ ਕਰਦੀ ਹੈਗੀ ਵੀ ਆਹ ਗੱਲ ਹੈ, ਪਰ ਮੇਰੇ ਮਨ ਨੂੰ ਲੱਗ ਗਈ ਗੱਲ ਇਹਦੀ। ਚੱਲ ਦੇਖਦੀ ਹਾਂ ਕੀ ਬਣਦਾ।
ਮਿਸਤਰੀ ਨੇ ਲਹੂ ਪੀ ਲਿਆ, ਨਾ ਤਾਂ ਆਵੇ ਤੇ ਨਾ ਜਵਾਬ ਦੇਵੇ। ਮੈਨੂੰ ਲੱਗਦਾ ਵੀ ਖਰਾਤ ਤੇ ਲਿਜਾਣੀ ਪੈਣੀ ਆ। ਨਵੇਂ ਤੋਂ ਨਵੇਂ ਸਾਲੇ ਸਿਆਪੇ ਸੜੇ ਰਹਿੰਦੇ ਹੈਗੇ।
ਆਇਆ ਨੀ? ਉਹਨੂੰ ਫੋਨ ਕਰਿਆ ਸੀ ਮਿਸਤਰੀ ਨੂੰ ਤੁਸੀਂ ਨੇ?
ਉਹ ਕਿੱਥੇ ਆਉਂਦਾ ਇਹ ਕੰਜਰ ਦਾ ਜਵਾਬ ਹੀ ਦੇ ਦੇ ਪਰਾਂ, ਹੋਰ ਨੂੰ ਬੁਲਾ ਲਈਏ।
ਹੋਰ ਲੈ ਮੈਂ ਤਾਂ ਰੋਜ਼
ਆਉਂਗਾ ਬਾਈ ਆਉਂਗਾ ਮੈਂ।
ਰੋਜ਼ ਔਖਾ ਹੋ ਜਾਂਦਾ ਆ ਵਿਚਾਰਿਆਂ ਦੇ, ਇਹਨਾਂ ਦੇ ਮੋਟਰ ਲਾ ਕੇ ਪਾਣੀ ਭਰਨਾ ਪੈਂਦਾ ਆ ਪਾਈਪ।
ਹੋਰ ਕੀ ਆ।
ਦੱਸ
ਸਹੀ ਆ ਸਹੀ ਆ, ਮੈਨੂੰ ਲੱਗਦਾ ਵੀ ਖਰਾਤ ਤੇ ਲਿਜਾਣੀ ਪੈਣੀ ਆ, ਹੋਰ ਨਾ ਸਿਆਪਾ ਛਿੜੂਗਾ ਲੱਗਦਾ।
ਅਗਲਾ ਕਹਿ ਦੂਗਾ ਮਹੀਨਾ ਹੋ ਗਿਆ ਇਹਨਾਂ ਤੋਂ ਮੋਟਰ ਹੀ ਨਹੀਂ ਸਮਰਾਈ ਜਾਂਦੀ।
ਹੋਰ ਕੀ ਆ।
ਮੈਂ ਤਾਂ ਤੁਹਾਨੂੰ ਇੱਕ ਗੱਲ ਕਰਨੀ ਸੀਗੀ,
ਹਾਂ ਦੱਸ ਦੱਸ।
ਮੈਂ ਕਿਹਾ ਜੇ ਆਪਾਂ ਬਹੂ ਨੂੰ 2 ਕੁ ਦਿਨ ਪਿੰਡ ਭੇਜ ਦਈਏ,
ਨਾ ਬਹੂ ਨੂੰ ਪਿੰਡ ਕਿਉਂ ਭੇਜਣਾਗਾ?
ਮਿਲਣ ਵਗ ਜੂਗੀ, ਲੈ ਆਊਗੀ 4 ਦਿਨ।
ਉਹਨੇ ਆਪ ਕਿਹਾ ਹੈਗਾ?
ਉਹਨੇ ਤਾਂ ਨਹੀਂ ਕਿਹਾ, ਉਹ ਤਾਂ ਵਿਚਾਰੀ ਕਿਉਂ ਕਹੂਗੀ। ਮੈਂ ਤਾਂ ਐਂ ਕਹਿੰਦੀ ਵੀ ਚੱਲ ਨਾਲੇ ਲਾ ਆਉਂਦੀ ਚਾਰ ਦਿਨ ਬਹਾਨੇ ਨਾਲ, ਜਾਂਦੀਆਂ ਹੀ ਹੁੰਦੀਆਂ ਨੇ ਕੁੜੀਆਂ ਵਿਆਹ ਤੋਂ ਬਾਅਦ।
ਉਹ ਜਾਂਦੀਆਂ ਤਾਂ ਹੁੰਦੀਆਂ ਨੇ, ਜੇ ਆਪਾਂ ਨੇ ਭੇਜਤਾ, ਇੱਕ ਤਾਂ ਤੈਨੂੰ ਪਤਾ ਘਰ ਦਾ ਮਾਹੌਲ ਕੀ ਬਣਿਆ ਪਿਆ, ਫਿਰ ਉਹ ਆਖੂਗੀ ਵੀ ਮੈਂ ਤੋਂ ਖਹਿੜਾ ਛੁਡਾਉਣਾ ਚਾਹੁੰਦਾ ਨਹੀਂ। ਤੂੰ ਇਹ ਵੀ ਸੋਚ ਕੇ ਦੇਖ ਗੱਲ ਕਿੱਥੇ ਤੱਕ ਜਾਂਦੀ ਆ। ਉਹਦੇ ਵਿਚਾਰੇ ਮਾਂ ਪਿਓ ਗਰੀਬ ਨੇ, ਉਹ ਕੀ ਸੋਚਣਗੇ ਵੀ ਕੁੜੀ ਭੇਜ ਵੀ ਦਿੱਤੀ ਸਾਡੀ। ਕੋਈ ਗੱਲ ਨਹੀਂ, ਜੇ ਉਹ ਕੋਈ ਉਧਰੋਂ ਜੇ ਕੋਈ ਭੈਣ ਭਾਈ ਆਇਆ ਫੇਰ ਜਿਹਦੀ ਖੁਸ਼ੀ ਹੋਈ ਫੇਰ ਤੋਰਾਂਗੇ।
ਮਾਂ ਮਾਂ ਪਿਓ ਨੇ ਤੁਸੀਂ ਨਹੀਂ ਸੋਚਣਾ ਹੈਗਾ।
ਆਹ ਗੱਲ ਨਾ ਮੁੜ ਕੇ ਕਹੀਂ।
ਮੈਂ ਤਾਂ ਐਂ ਕਹਿੰਦੀ ਸੀ ਤੁਹਾਨੂੰ, ਤੁਸੀਂ ਮੇਰੀ ਗੱਲ ਸਮਝੀ ਨਹੀਂ ਹੈਗੀ ਮੈਨੂੰ ਲੱਗਦਾ।
ਉਹ ਤੂੰ ਖੁੱਲ ਕੇ ਦੱਸ, ਮਿਣਕ ਮਿਣਕ ਜੇ ਕਰੀ ਜਾਂਦੀ ਆ।
ਖੁੱਲ ਕੇ ਕੀ, ਖੁੱਲ ਕੇ ਕੀ, ਮੈਂ ਤਾਂ ਐਂ ਕਹਿੰਦੀ ਸੀਗੀ ਵੀ ਉਹ ਜੀਤਾ ਕਹਿੰਦਾ ਸੀਗਾ ਵੀ ਮੈਂ ਰੱਖਣੀ ਨਹੀਂ ਹੈਗੀ ਇਹ।
ਕੀ ਕਹਿਣਾ ਸੀ?
ਕਹਿੰਦਾ ਮੈਂ ਰੱਖਣੀ ਨਹੀਂ ਇਹ।
ਰੱਖਣੀ ਨਹੀਂ?
ਹੂੰ।
ਮੇਰੀ ਗੱਲ ਸੁਣ ਲੈ, ਕੁੜੀ ਤਾਂ ਰਹੂਗੀ ਇਹੀ, ਠੀਕ ਹੈ ਨਾ? ਮੈਂ ਉਹਦੀਆਂ ਲੱਤਾਂ ਵੱਢ ਦੇਣੇ ਨੇ, ਮੈਂ ਮੇਰੇ ਸਾਲੇ ਤੇ ਗੋਲੀ ਮਾਰੂ ਉਹਦੇ। ਮੇਰੇ ਕੋਲ ਇੱਕ ਮੁੰਡਾ ਹੈਗਾ।
ਨਾ ਤੁਸੀਂ ਐਂ ਕਹਿੰਦੇ ਵੀ ਮੈਂ ਗੋਲੀ ਮਾਰੂ, ਜੇ ਉਹ ਆਪਦੇ ਆਪ ਕੁਛ ਖਾ ਕੇ ਮਰ ਗਿਆ ਫੇਰ ਕੀ ਕਰੋਗੇ?
ਅੱਜ ਨਹੀਂ ਭਾਵੇਂ ਹੁਣੇ ਮਰ ਜਾ, ਮੈਨੂੰ ਕੋਈ ਪਰਵਾਹ ਨਹੀਂ। ਜਿਹੜਾ ਮੇਰੀ ਪਿੰਡ 'ਚ ਬਦਨਾਮੀ ਕਰਾਉਂਦਾ ਫਿਰਦਾ ਨਾ, ਮੈਨੂੰ ਕੋਈ ਪਰਵਾਹ ਨਹੀਂ। ਉਹ ਸਰਪੰਚ ਰਿਹਾ ਮੈਂ।
ਕਿਧਰੇ ਨਹੀਂ ਤੁਹਾਡੀ ਬਦਨਾਮੀ ਹੁੰਦੀ ਹੈਗੀ, ਉਹ ਤਾਂ ਦੁਨੀਆ ਨਾਲ ਬਣਦੀਆਂ ਆਈਆਂ ਨੇ, ਬਥੇਰੇ ਲੋਕਾਂ ਨਾਲ ਬਣੀਆਂ ਨੇ।
ਕਿਉਂ ਬਣਦੇ ਹੁੰਦੇ ਨੇ?
ਨਹੀਂ ਪਸੰਦ ਹੁੰਦੀ ਜਵਾਕ ਹੋਰ ਵੀ ਵਿਆਹ ਕਰਾ ਲੈਂਦੇ ਨੇ। ਨਾਲੇ ਉਹ ਕਹਿੰਦਾ ਮੈਂ ਜਿਹੜੀ ਕੁੜੀ ਨੂੰ ਪਸੰਦ ਕਰਦਾ ਮੈਂ ਤਾਂ ਉਹੀ ਲਿਆਉਣੀ ਆ ਆਪਦੇ ਘਰੇ।
ਓਏ ਮੋਟੇ ਦਿਮਾਗ ਦੀ ਏ, ਕਿੰਨਾ ਸੋਹਣਾ ਪਰਿਵਾਰ ਹੈ, ਮਿਲ ਵਰਤਨ ਵਾਲਾ ਪਰਿਵਾਰ ਹੈ, ਹਨਾ? ਅੱਖਾਂ ਨਾਲ ਦੇਖਿਆ ਹੋਇਆ। ਉਹ ਜਿਹਨੂੰ ਲੈ ਕੇ ਆਊਗਾ, ਕੀ ਪਤਾ ਕਿਹੋ ਜਿਹੀ ਉਹ, ਪਤਾ ਉਹਦੇ ਬਾਰੇ ਤੈਨੂੰ? ਉਹ ਇਹੋ ਜਿਹੀਆਂ ਨਾ ਜਿਹੜੀਆਂ ਬੇਪਰਵਾਹੀਆਂ ਹੁੰਦੀਆਂ ਨੇਗੀਆਂ, ਹੈ ਉਹ ਨਹੀਂ ਘਰੇ ਟਿਕਦੀਆਂ ਹੁੰਦੀਆਂ।
ਬੇਪਰਵਾਹੀਆਂ ਕਾਹਨੂੰ ਹੁੰਦੀਆਂ ਨੇਗੀਆਂ, ਜੇ ਹੁਣ ਮੁੰਡੇ ਦੀ ਪਸੰਦ ਆ ਫਿਰ ਉਹਦੇ ਵਿੱਚ ਆਪਾਂ ਨੂੰ ਕੀ ਇਤਰਾਜ਼ ਆ? ਪਹਿਲਾਂ ਮੈਨੂੰ ਐਂ ਦੱਸੋ।
ਨਾ ਕੁੜੀ 'ਚ ਕੀ ਕਮੀ ਹੈਗੀ? ਘਰ ਨਹੀਂ ਸਾਂਭਦੀ, ਰੋਟੀ ਨਹੀਂ ਪਕਾਉਣੀ ਆਉਂਦੀ ਆ, ਕੋਈ ਬੋਲਣ ਦੀ ਮਿਲ ਕੇ ਇਹਨੂੰ ਅਕਲ ਨਹੀਂ ਹੈਗੀ ਕੁੜੀ ਨੂੰ।
ਕੁੜੀ 'ਚ ਤਾਂ ਕਮੀ ਤਾਂ ਕੋਈ ਨਹੀਂ, ਕਮੀ ਤਾਂ ਕੋਈ ਨਹੀਂ, ਕਮੀ ਬਸ ਇੱਕ ਇਹ ਆ ਗਈ ਵੀ ਉਹਨਾਂ ਕੋਲੇ ਦੇਣ ਲੈਣ ਨੂੰ ਕੁਛ ਨਹੀਂ ਹੈਗਾ।
ਹਾਂ, ਮੇਰੀ ਗੱਲ ਸੁਣ ਲਓ, ਰੱਬ ਨੇ ਬਹੁਤ ਕੁਝ ਦਿੱਤਾ ਹੈ, ਸਾਰਾ ਕੁਝ ਹੈਗਾ। ਮੈਂ ਕਹਿ ਕੇ ਲੈ ਕੇ ਆਇਆ ਵੀ ਸਾਨੂੰ ਰੁਪਈਆ ਨਹੀਂ ਚਾਹੀਦਾ ਭਾਈ, ਠੀਕ ਹੈ ਨਾ? ਅਸੀਂ ਤਾਂ ਰੋਟੀ ਵੀ ਨਹੀਂ ਖਾਣੀ। ਕੁੜੀ ਨੂੰ ਲੈ ਕੇ ਆਇਆ, ਗੱਲ ਸੁਣ ਲਓ, ਜੇ ਦਾਜ ਦੀ ਅੱਗੇ ਤੋਂ ਗੱਲ ਕਰ ਲਈ ਨਾ, ਤੁਹਾਨੂੰ ਸਾਰਿਆਂ ਨੂੰ ਘਰੋਂ ਕੱਢ ਦੂੰ ਮੈਂ। ਪਿੰਡ ਦੇ ਲੋਕ ਮੇਰੇ ਤੋਂ ਪੁੱਛ ਕੇ ਗੱਲ ਕਰਦੇ ਆ, ਪਿੰਡ 'ਚ ਮੈਂ ਗੱਲ ਕਰਦਾ ਵੀ ਦਾਜ ਨਾ ਲਿਆ ਕਰੋ।
ਕੁੜੀਆਂ ਨੂੰ ਐਂ ਵਿਆਹ ਕੇ ਲੈ ਕੇ ਆਓ। ਮੇਰੀ ਤੁਸੀਂ ਸਾਰੇ ਬਦਨਾਮੀ ਕਰਨ ਨੂੰ ਫਿਰਦੇ ਹੋ।
ਫਿਰ ਤੁਸੀਂ ਇੱਕ ਬਸ ਐਂ ਦੇਖ ਲਿਆ ਵੀ ਕੁੜੀ ਹੈਗੀ ਆ, ਵਧੀਆ ਹੈਗੀ, ਠੀਕ ਆ, ਪਰ ਤੁਸੀਂ ਹੋਰ ਤਾਂ ਕੁਝ ਦੇਖਿਆ ਨਹੀਂ, ਮੁੰਡੇ ਦੀ ਜ਼ਿੰਦਗੀ ਬਾਰੇ ਤਾਂ ਕੋਈ ਸੋਚਿਆ ਨਹੀਂ।
ਹਾਂ, ਉਹ ਜਿਹਨੇ ਕੁੜੀ ਦੇਤੀ ਉਹ ਮਗਰ ਰਹਿ ਵੀ ਕੀ ਗਿਆ? ਹੈ ਰਹਿ ਕੁਛ? ਮੇਰੀ ਗੱਲ ਸੁਣ ਲੈ ਬਸ, ਤੈਨੂੰ 100 ਦੀ 21 ਸੁਣਾ ਦੇਣਾ।
ਮੈਂ ਤਾਂ ਬਸ
ਨਾ ਤਾਂ ਉਹ ਕੁੜੀ ਨੂੰ ਇਸ ਘਰੋਂ ਜਾਣ ਦੇਵਾਂ। ਆ ਜਿਹੜੀ ਦਾਜ ਦੂਜ ਦੀ ਗੱਲ ਕਰਦੇ ਹੋ ਨਾ, ਅੱਜ ਤਾਂ ਕਹਿਤੀ, ਜੇ ਇਸ ਜੀਵ ਨਾਲ ਬੋਲੇ ਤੇਰੀ ਜ਼ਬਾਨ ਕੱਟ ਦੂੰ ਮੈਂ, ਤੂੰ ਇਹ ਸੋਚ ਲਈ। ਤੈਨੂੰ ਕਦੋਂ ਲਾਲਚ ਹੋ ਗਿਆ ਓਏ?
ਫਿਰ
ਘਾਟਾ ਤੈਨੂੰ ਕਿਸੇ ਚੀਜ਼ ਦਾ? ਘਰੇ ਕੀ ਚੀਜ਼ ਨਹੀਂ ਹੈਗੀ? ਕੀ ਚਾਹੁੰਦੀ ਆ ਤੂੰ?
ਲਾਲਚ ਨਹੀਂ ਹੈਗਾ ਮੈਨੂੰ ਕਿਸੇ ਗੱਲ ਦਾ, ਮੈਂ ਤਾਂ ਜਵਾਕ ਦੀ ਜ਼ਿੰਦਗੀ ਬਾਰੇ ਸੋਚਣ ਲੱਗ ਰਹੀ ਹਾਂ।
ਕਿਹੜੀ ਉਹਦੀ ਜ਼ਿੰਦਗੀ?
ਹੈਂ, ਉਹਨੇ ਸਾਰੀ ਉਮਰ ਕੱਢਣੀ ਆ, ਜੇ ਉਹਦੀ ਮੱਤ ਨਾ ਮਿਲੀ ਫਿਰ ਗਾਹਾਂ ਉਹ ਕੀ ਕਰੂਗਾ ਉਹਦੇ ਨਾਲ ਰਹਿ ਕੇ?
ਉਹ ਸਾਲਾ ਮਾਤੀ ਨਾ ਮਿਲੀ ਓਏ। ਮੈਂ ਉਹਨੂੰ ਪੜਾਇਆ, ਉਹਨੂੰ ਜੰਮਿਆ ਹੈ, ਐਨੀ ਵੀ ਨਹੀਂ ਮੇਰੀ ਕਦਰ ਕਰਦਾ ਉਹ। ਮੈਨੂੰ ਇਹੋ ਜਿਹੇ ਪੁੱਤ ਦੀ ਲੋੜ ਹੈਗੀ? ਜਾਂ ਸਾਂਭ ਲੱਭਦੇ ਨੂੰ ਜਾ ਕੇ।
ਜੰਮਣਾ ਪੜਾਉਣਾ ਤਾਂ ਮਾਂ-ਬਾਪ ਦਾ ਆਪਣਾ ਫਰਜ਼ ਹੁੰਦਾ ਹੈ। ਹਰ ਕੋਈ ਆਪਦੇ ਜਵਾਕਾਂ ਨੂੰ ਜੰਮਦਾ ਵੀ ਆ, ਪਾਲਦਾ ਵੀ ਆ, ਪੜ੍ਹਾਉਂਦਾ ਵੀ ਆ, ਲਿਖਾਉਂਦਾ ਵੀ ਆ, ਪਰ ਅੱਗੇ ਬਾਰੇ ਵੀ ਉਹਨਾਂ ਦੇ ਸੋਚਦੇ ਨੇ ਕਿ ਨਹੀਂ ਸੋਚਦੇ? ਤੁਸੀਂ ਤਾਂ ਕੁਝ ਵੀ ਨਹੀਂ ਸੋਚਿਆ ਜਵਾਕ ਦਾ।
ਕਿਉਂ ਨਹੀਂ ਸੋਚਿਆ? ਕਿਉਂ ਨਹੀਂ ਸੋਚਿਆ?
ਕੀ ਸੋਚਿਆ?
ਹੁਣ ਤਾਂ
ਕੀ ਸੋਚਿਆ? ਗਰੀਬ ਘਰ ਦੀ ਲਿਆ ਕੇ ਉਹਦੇ ਮੱਥੇ ਮਾਰੀ, ਗਾਹਾਂ ਉਹਦੀ ਮੱਤ ਨਹੀਂ ਮਿਲਦੀ। ਹੈਂ,
ਗੱਲ ਸੁਣ ਲਓ, ਜਿਹੜੇ ਆ ਤੁਸੀਂ ਸਕੀਮਾਂ ਜੀ ਘੜੀ ਜਾਂਦੇ ਹੋ ਨਾ, ਇਹ ਸਕੀਮਾਂ ਤੁਹਾਡੀ ਕੋਈ ਨਹੀਂ ਚੱਲਣੀ, ਠੀਕ ਹੈ ਨਾ? ਤੂੰ ਵੀ ਕੰਨ ਖੋਲ ਕੇ ਸੁਣ ਲੈ, ਉਹ ਤੇਰੇ ਲਾਡਲੇ ਨੂੰ ਵੀ ਕੰਨ ਖੋਲ ਕੇ ਸੁਣਾ ਦੇ, ਠੀਕ ਹੈ ਨਾ? ਇਹ ਮੇਰਾ ਫੈਸਲਾ ਗਾ। ਉਹ ਕੁੜੀ ਰਹੂਗੀ ਤਾਂ ਇੱਥੇ ਹੀ ਰਹੂਗੀ, ਹੈਨਾ? ਇਹ ਭੁੱਲ ਕੇ ਵੀ ਨਾ ਸੋਚਿਓ। ਉਹ ਮਰਦਾ ਤਾਂ ਮਰ ਜੇ, ਮੈਨੂੰ ਕੋਈ ਪਰਵਾਹ ਨਹੀਂ ਹੈਗਾ, ਵੱਡਾ ਮੈਂ ਉਹਦੇ ਲੜ ਲਾ ਦੂੰਗਾ, ਕੋਈ ਗੱਲ ਨਹੀਂ, ਠੀਕ ਹੈ ਨਾ? ਜਾ ਤੂੰ ਵਗ ਜਾ, ਮੇਰੇ ਅੱਖਾਂ ਸਾਹਮਣੇ ਵਗ ਜਾ, ਵਗ ਜਾ ਤੂੰ। ਮੇਰੇ ਸਾਲਿਆਂ ਨੇ ਲਹੂ ਪੀ ਲਿਆ। ਪਹਿਲਾਂ ਤਾਂ ਉਹ ਕੱਲਾ ਸੀ, ਹੁਣ ਆ ਮਾਰ ਆ ਲੜ ਗਈ। ਲੈ ਦਾਜ ਲੈਣਾ ਕਹਿੰਦੀ। ਇਹ ਤੈਂ ਸਿੰਗੜੀਆਂ ਦਾਜ ਦੀਆਂ ਛੇੜੀਆਂ ਹੋਣੀਆਂ। ਮੇਰਾ ਸਾਲਾ ਹੁਣੇ ਮਰੇ ਭਾਵੇਂ, ਇਹਦਾ ਵੱਡਾ ਵਧੀਆ, ਭਾਵੇਂ ਉਹ ਵਗ ਗਿਆ ਕੰਪੈਨ ਤੇ ਵਧੀਆ, ਕਲੇਸ਼ ਚੋਂ ਨਿਕੜਿਆ। ਹੁਣ ਚਲੋ ਸਾਲ 6 ਮਹੀਨੇ ਭਾਵੇਂ ਮੁੜੇ ਨਾ ਉਧਰੋਂ।
ਲੱਗ ਗਈ ਚੱਜ ਨਾਲ ਮੱਚਦੀ। ਇਹ ਵੀ ਹਲੇ ਲਵੇ ਨਾ ਲਾਉਣਾ, ਪਤਾ ਨਹੀਂ ਕਦੋਂ ਘੁੱਬਲੂਗੀ। ਤੇ ਲੱਕੜਾਂ ਜਿਹੀਆਂ ਨਾ ਗਿੱਲੀਆਂ ਹੋ ਰਹੀਆਂ ਨੇਗੀਆਂ ਕਦੇ।
ਕੀ ਕਰਦੀ ਆ ਪੁੱਤ?
ਹਾਂਜੀ ਮੰਮੀ।
ਓਹੋ, ਮੈਂ ਤਾਂ ਤੈਨੂੰ ਐ ਕਹਿੰਦੀ ਕਿ ਕੀ ਕਰੀ ਜਾਨੀ ਆ ਬੈਠੀ?
ਕੁਛ ਨਹੀਂ ਮੰਮੀ, ਮੂੰਗੀ ਉਬਲਮੀ ਰੱਖੀ ਸੀ। ਮੈਂ ਕਹਿੰਦੀ ਸੀ ਗੈਸ ਤੇ ਬਾਲ ਲਾ ਨਾ, ਲੱਕੜਾਂ ਗਿੱਲੀਆਂ ਹੋ ਰਹੀਆਂ ਨੇ ਲਗਾਤਾਰ ਮੀਂਹ ਪੈਣ ਕਰਕੇ।
ਕੁੜੇ ਤੇਰੇ ਪੇਕੇ ਕਿਹੜਾ ਉਹੀ ਗੱਲ ਆ, ਗੈਸ ਚੱਲਦੇ ਨੇ। ਹੈਂ, ਤੂੰ ਉਰੇ ਜਿਵੇਂ ਮਰਜ਼ੀ ਧਰ ਲਾ, ਧਰ ਲਾ ਦਾਲ ਤਾਂ ਕੋਈ ਗੱਲ ਨਹੀਂ ਹੈਗੀ। ਹੁਣ ਉਹੀ ਗੱਲ ਆ, ਗੈਸ ਵੀ ਇੰਨਾ ਮਹਿੰਗਾ ਹੋ ਰਿਹਾ। ਭਲਾ ਮੈਨੂੰ ਐਂ ਦੱਸ, ਇੰਨਾ ਮਹਿੰਗਾ ਗੈਸ ਆਪਾਂ ਭਰਾਵਾਂਗੇ ਕਿਵੇਂ?
ਚੱਲ ਕੋਈ ਨਾ ਮੰਮੀ, ਬਾਲ ਲੂੰਗੀ।
ਨਾਲ ਮੈਂ ਤਾਂ ਤੈਨੂੰ ਐ ਕਹਿੰਦੀ ਕੁੜੇ।
ਹਾਂਜੀ ਮੰਮੀ।
ਮੇਰੀ ਗੱਲ ਸੁਣ।
ਹਾਂਜੀ।
ਤੇਰੇ ਪਿਓ ਦਾ ਫੋਨ ਆਇਆ ਨੀ ਤੇਰੇ ਕੋਲੇ?
ਨਹੀਂ, ਹੋਈ ਸੀ ਥੋੜੀ ਬਹੁਤੀ ਜੀ ਗੱਲ ਹੋਈ ਆ, ਉਹ ਕੰਮ ਤੇ ਸੀਗੇ।
ਅੱਛਾ।
ਹਾਂਜੀ।
ਤੇ ਮੈਂ ਤਾਂ ਤੈਨੂੰ ਐ ਕਹਿੰਦੀ ਸੀਗੀ ਰਾਜ, ਵੀ ਦੇਖੀ ਨਾ ਮਿਲਣੀ ਵਾਲੇ ਕੱਪੜਿਆਂ 'ਚ ਮੇਰੇ ਕੱਪੜੇ ਕੁੱਪੜੇ ਦਿਸੀ ਨਹੀਂ ਹੈਗੇ ਮੈਨੂੰ।
ਤੁਹਾਨੂੰ ਪਤਾ ਤਾਂ ਹੈਗਾ ਮੰਮੀ ਜੀ, ਬਾਪੂ ਨੂੰ ਕਿਹੜਾ ਇੰਨਾ ਪਤਾ ਗਾ, ਤੇ ਉਹ ਤਾਂ ਮੇਰੀ ਲਾਈ ਸੀ ਦੋ ਸੂਟ। ਕੋਈ ਨਾ ਮੰਮੀ, ਉਹਨਾਂ ਦੋਨਾਂ ਚ ਜਿਹੜਾ ਤੁਹਾਨੂੰ ਪਸੰਦ ਆਂਦਾ ਉਹ ਤੁਸੀਂ ਸਵਾ ਲਿਓ।
ਲੈ ਤੂੰ ਤਾਂ ਕੰਮ ਲਈ ਆ ਕੁੜੇ, ਦੋ ਸੂਟ ਤਾਂ ਹੁੰਦੇ ਨੇ ਤੇਰੇ, ਠੀਕ ਆ, ਮੁੰਡੇ ਦੇ ਚਾਹੀਦੇ ਸੀ ਕੱਪੜੇ ਹੈ, ਤੇਰੇ ਪਾਪੇ ਦੇ ਚਾਹੀਦੇ ਸੀਗੇ ਕੱਪੜੇ, ਨਾਲੇ ਮੇਰਾ ਸੂਟ ਹੁੰਦਾ, ਇੰਨਾ ਕੱਪੜਾ ਲੀੜਾ ਹੁੰਦਾ ਆ ਪੁੱਤ ਮਿਲਣੀ ਚ ਤਾਂ।
ਉਹ ਤਾਂ ਮੰਮੀ ਜੀ ਤੁਹਾਨੂੰ ਪਤਾ ਹੀ ਹੈਗਾ ਨਾ, ਜੇ ਕੋਈ ਬੁੜੀ ਹੋਵੇ, ਮਾਂ ਹੁੰਦੀ ਤਾਂ ਉਹ ਤਾਂ ਹੋ ਸਕਦਾ ਇਦੂ ਵੱਧੇ ਕਰ ਦਿੰਦੀ। ਤੁਹਾਨੂੰ ਪਤਾ ਹੈਗਾ, ਉਹ ਚਾਚੀਆਂ ਤਾਈਆਂ ਨੇ ਜਿਵੇਂ ਜੇ ਕਰਾਤਾ ਬਾਪੂ ਨੇ ਉਵੇਂ ਲਾਤੇ।
ਚਾਚੀਆਂ ਤਾਈਆਂ ਨੂੰ ਵੀ ਅਕਲ ਆਉਣੀ ਚਾਹੀਦੀ ਆ। ਹੈਂ।
ਚੱਲ ਕੋਈ ਨਾ ਮਾਂ, ਤੈਨੂੰ ਪਤਾ ਤਾਂ ਹੈਗਾ ਬਾਪੂ ਕਿੰਨਾ ਖਰਚ ਕਰਕੇ ਹਟਿਆ ਗਾ ਮੇਰੇ ਵਿਆਹ ਤੇ।
ਚੱਲ ਤੇਰੇ ਬਾਪ ਨੂੰ ਕਹਿ ਦੀ ਕੱਪੜਾ ਲੀੜਾ ਭੇਜ ਦੂਗਾ, ਹੁਣ ਦੇਖ ਕੇ ਜਾਊਗਾ ਜੇ ਸੰਧਾਰਾ ਤੇਰਾ। ਹੈਂ।
ਸੰਧਾਰਾ ਮੈਂ ਸੋਚਦੀ ਸੀ ਮੈਂ ਤੇ ਜੀਤਾ ਜਾ ਆਉਂਦੇ, ਮਾਂ ਉਹ ਕਿੱਥੇ ਆਊਗਾ ਵਿਚਾਰਾ, ਹੁਣ ਤਾਂ ਐਡਾ ਵਿੱਢਣਾ ਵਿੱਢ ਕੇ ਹਟਿਆਗਾ, ਬਾਕੀ ਉਹਨੇ ਕੰਮ ਵੀ ਕਰਨੇ ਆਗੇ, ਫੇਰ ਹੀ 4 ਰੁਪਏ ਤਾਰੂਗਾ। ਮਾਂ ਤੁਸੀਂ ਤਾਂ ਸਮਝਦੇ ਹੋ ਸਾਡੀ ਮਜਬੂਰੀ, ਤੁਹਾਨੂੰ ਤਾਂ ਸਾਰਾ ਕੁਝ ਪਤਾ ਸਾਡੇ ਘਰ ਦੇ ਹਾਲਾਤਾਂ ਦਾ।
ਕੁੜੇ ਐਡਾ ਵੀ ਕੋਈ ਗਰੀਬ ਨਹੀਂ ਹੁੰਦਾ ਆਪਦੇ ਘਰੋਂ ਜਿੱਡਾ ਤੂੰ ਦੱਸੀ ਜਾਨੀ ਆ। ਹੈਂ।
ਚੱਲ ਕੋਈ ਨਾ ਮੰਮੀ ਜੀ, ਉਹ ਦੋ ਸੂਟ ਆ ਗਏ, ਇੱਕ ਉਹਨੂੰ ਦੀਦੀ ਨੂੰ ਦੇ ਦੇ, ਇੱਕ ਤੁਸੀਂ ਰੱਖ ਲਿਓ। ਕੋਈ ਨਾ, ਮੇਰੇ ਕੋਲ ਤਾਂ ਹੈਗੇ ਹੈਗੇ।
ਮੇਰੇ ਕਿੱਥੋਂ ਸੋਹਣੇ ਲੱਗਣਗੇ ਲਾਲ ਗੁਲਾਲ।
ਫਿਰ ਦੀਦੀ ਨੂੰ ਲਾ ਦਾਂਗੇ ਨਾ ਆਪਾਂ।
ਦੀਦੀ ਨੂੰ ਲਾ ਦਾਂਗੇ ਕਹਿੰਦੀ, ਦੀਦੀ ਕੀ ਵਿਚਾਰੀ ਇਹੋ ਜਿਹੇ ਪਾਊਗੀ ਹੁਣ, ਦੀਦੀ ਨੂੰ ਕੋਈ ਚੱਜ ਦਾ ਲੈ ਕੇ ਦਵਾਂਗੇ।
ਚੱਲ ਕੋਈ ਨਾ ਮੰਮੀ ਜੀ।
ਧਰ ਲਾ, ਲਿਆ ਦਿੰਨੀ ਆ ਉੱਥੋਂ ਬਾਹਰੋਂ ਦੇਖ ਕੇ ਸੁੱਕੇ ਡੱਕੇ ਤੈਨੂੰ, ਕੋਈ ਨਾ।
ਠੀਕ ਆ ਮੰਮੀ।
ਆਹੋ, ਨਾਲੇ ਕਹਿ ਦੀ ਤੇਰੇ ਪਿਓ ਨੂੰ ਜਿਹੜੀ ਗੱਲ ਮੈਂ ਤੈਨੂੰ ਕਹੀ ਆ।
ਇਹਨਾਂ ਨੂੰ ਕੀ ਹੋਇਆ? ਮੰਮੀ ਤਾਂ ਮੇਰੇ ਨਾਲ ਐਵੇਂ ਕਦੇ ਵੀ ਨਹੀਂ ਕਰਦੇ ਸੀਗੇ। ਹੋ ਸਕਦਾ ਆ ਤਾਈ ਆਈ ਸੀ ਗੁਆਂਢ ਘਰੋਂ, ਕਿਤੇ ਇਹਨੇ ਨਾ ਕੋਈ ਉਂਗਲਾਂ ਲਾਤੀਆਂ ਹੋਣ। ਨਾਲੇ ਬੁੜੀਆਂ ਦਾ ਕਿਹੜਾ ਪਤਾ ਲੱਗਦਾ ਗਾ, ਕਦੋਂ ਕੀ ਕਹਿ ਦੇਣ। ਚੱਲ ਕੋਈ ਨਾ, ਕਹਿ ਦੂੰਗੀ ਬਾਪੂ ਨੂੰ ਨਾ। ਹੁਣ ਜਾਵਾਂਗੀ ਮੈਂ ਤੇ ਜੀਤਾ, ਕੀ ਲਿਜਾ ਕੇ ਕਰੂੰਗੀ, ਸਿੱਧੇ ਮੂੰਹ ਤਾਂ ਬੋਲਦਾ ਨਹੀਂ ਹੈਗਾ। ਚੱਲ ਦੇਖੂੰਗੀ ਕੇਰਾਂ ਗੱਲ ਕਰਕੇ।
ਲੈ ਚਾਹ ਫੜਾਇਆ ਮੈਂ, ਮੁੰਡਾ ਡੀਕਣ ਲੱਗ ਰਿਹਾ ਹੁਣ। ਆਏ ਹਾਏ, ਕਿਵੇਂ ਭੱਜੀ ਆਉਂਦੀ ਆ ਮਗਰ।
ਮੰਮੀ, ਉਹ ਨਾ ਮੰਮੀ, ਮੈਂ ਨਾ ਕੋਠੇ ਤੋਂ ਆਈ ਸੀ। ਮੇਰੀ ਗੱਲ ਸੁਣਿਓ, ਕਿੱਥੇ ਜਾਂਦੇ ਹੋ?
ਹਾਂ। ਹਾਂ, ਮੈਂ ਤਾਂ ਖੇਤ ਚਾਹ ਫੜਾ ਕੇ ਆਉਣੀ ਆ ਭਾਈ ਜੀਤੇ ਨੂੰ।
ਮੈਂ ਫੜਾਇਆ ਵਾ।
ਲੈ ਤੂੰ ਕੀ ਕਰੇਂਗੀ ਖੇਤ?
ਕਰਨਾ ਕੀ ਸੀ ਮੰਮੀ, ਮੈਂ ਨਾ ਜ਼ਰੂਰੀ ਗੱਲ ਕਰਨੀ ਸੀ ਉਹਨਾਂ ਨਾਲ।
ਅੱਛਾ, ਨਾ ਜੇ ਤੇਰੇ ਪਾਪੇ ਨੂੰ ਪਤਾ ਲੱਗ ਗਿਆ ਭਾਈ, ਉਹ ਤਾਂ ਮੈਨੂੰ ਲੜੂਗਾ ਵੀ ਨਵੀਂ ਨਵੀਂ ਖੇਤਾਂ ਨੂੰ ਤੋਰਤੀ ਤੈਨੇ ਹੈ।
ਲੈ ਮੰਮੀ ਜੀ, ਡੈਡੀ ਨੇ ਕੀ ਕਹਿਣਾ ਕਿ ਨਾਲੇ ਕਿਹੜਾ ਦੂਰ ਆ ਗਾ, ਉਰੀ ਤਾਂ ਹੈਗਾ, ਖੇਤਾਂ 'ਚ ਹੀ ਘਰ ਨੇ, ਖੇਤ 'ਚ ਹੀ ਜਾ ਕੇ ਆਉਣਾ ਮੈਨੇ।
ਉਰੇ ਤਾਂ ਹੈਗਾ ਵੀਰ, ਮੈਨੂੰ ਪਤਾ ਉਹਦੇ ਸੁਭਾਅ ਦਾ, ਬਹੁਤ ਚੰਦਰਾ ਸੁਭਾਅ ਆ ਉਹਦਾ।
ਚੱਲ ਕੋਈ ਨਾ, ਫਿਰ ਨਾ ਜਾਨੀ ਆ ਮੈਂ।
ਨਾ ਵਗ ਤਾਂ ਜਾ, ਮੈਂ ਤਾਂ ਕੀ ਕਹਿਨੀ ਆ, ਲੈ ਫੜ, ਮੈਂ ਤਾਂ ਕਹਿ ਦੂੰਗੀ ਵੀ ਹਟੀ ਨਹੀਂ ਹੈਗੀ, ਕਹੀ ਨਹੀਂ ਰੱਖੀ ਮੇਰੇ।
ਸੱਚੀ? ਠੀਕ ਆ।
ਜਾ ਵਗ ਜਾ, ਮੀਂਹ ਆਉਂਦਾ ਫਿਰ ਉੱਤੋਂ।
ਸਾਉਣ ਮਹੀਨਾ ਗਾ, ਮੀਂਹ ਨੇ ਤਾਂ ਆਉਣਾ ਹੀ ਆਗਾ। ਨਾਲੇ ਕੀ ਪਤਾ ਲੱਗਦਾ ਗਾ, ਠੰਡ 'ਚ ਕੁਛ ਕੁ ਗੱਲਾਂ ਪਿਆਰ ਦੀਆਂ ਵੀ ਕਰ ਲਾਂਗੇ। ਹੌਲੀ ਹੌਲੀ ਆਪਦੇ ਪਿਆਰ 'ਚ ਭਿਓ ਹੀ ਲੈਣਾ ਮੈਂ ਉਹਨੂੰ, ਹਟਦੀ ਮੈਂ ਵੀ ਨਹੀਂ ਹੈਗੀ।
ਲੈ ਤੂੰ ਤਾਂ ਬਿਨਾਂ ਦੱਸੇ ਆ ਗਈ, ਤੈਨੂੰ ਕਿਹਾ ਸੀ ਫੋਨ ਕਰਕੇ ਆ ਜਾਂਦੀ। ਤੂੰ ਵੀ ਕਾਮਣੀ ਆ, ਉੱਪਰ ਦੇਖ ਲੈ ਮੀਂਹ ਕਿੰਨਾ ਪੈਣ ਲੱਗ ਰਿਹਾ ਹੈ। ਉਹ ਮੇਰਾ ਜੀ ਕਰਦਾ ਸੀ ਵੈਸੇ ਮਿਲਣ ਨੂੰ।
ਹੁਣ ਐਂ ਕਰੂੰਗੀ, ਪਿੰਡ ਜਾਣ ਵਾਲੀ ਗੱਲ ਵੀ ਕਰ ਹੀ ਲਊਂਗੀ।
ਕਣੀਆਂ ਬਹੁਤ ਆ ਗਈਆਂ ਛੋਟੀ ਭੈਣ ਦੇ। ਉਹ ਰਾਜ ਵੀ ਉਹਦੇ, ਤੂੰ ਹੈਗਾ ਟੱਪ ਜਾ ਉਰੋਂ, ਇੱਥੇ ਟੱਪ ਜਾ।
ਦੇਖ ਲੈ, ਚਲ ਮੈਂ ਗੱਲ ਕਰ ਹੀ ਲੈਂਦੀ ਅੱਜ ਇਹਦੇ ਨਾਲ।
ਉਹ ਰਾਜ ਤੂੰ ਉਰੇ?
ਕਿਉਂ ਆਉਣਾ ਨਹੀਂ ਸੀ ਮੈਂ? ਹਾਂ, ਕੰਮ ਜੋ ਖਰਾਬ ਕਰਤਾ ਮੈਂ ਤੇਰਾ ਆ ਕੇ।
ਓਏ ਕਾਹਨੂੰ, ਉਹ ਤਾਂ ਮੁੰਡਾ ਸੀ ਯਾਰ, ਉਹ ਆਪਣੀ ਮੰਮੀ ਦੀ ਚੁੰਨੀ ਉਰੇ ਭੁੱਲ ਗਈ ਹੋਣੀ, ਜੀਰੀ ਜੂਰੀ ਲਾਣ ਆਏ ਸੀ। ਉਹ ਪਤਿੰਦਰ ਕਹਿੰਦਾ ਕਣੀਆਂ।
ਮੈਂ ਤਾਂ ਤੁਹਾਨੂੰ ਪੁੱਛਿਆ ਵੀ ਨਹੀਂ ਹੈਗਾ ਵੀ ਕੌਣ ਸੀ ਜਾਂ ਕੌਣ ਨਹੀਂ, ਉਹ ਤਾਂ ਹੁਣ ਪਤਾ ਹੀ ਆ।
ਓਏ ਉਹ ਤਾਂ ਕਣੀ ਲੈ ਕਣੀਆਂ ਆ ਰਹੀਆਂ ਤੇ ਤਾਂ ਕਰਕੇ ਸਿਰ ਤੇ ਰੱਖੀ ਫਿਰਦਾ ਸੀ ਉਹ। ਯਾਰ ਮੈਂ ਤੈਨੂੰ ਝੂਠ ਬੋਲੂੰਗਾ ਹੈ ਰਾਜ? ਐ ਨਾ ਕਰਿਆ ਕਰ ਤੂੰ। ਕੀ ਕਰਨਾ ਸੀ, ਚਾਹ ਲੈਣਾ ਸੀ? ਲੈ ਫੜਾ।
ਹਾਂਜੀ।
ਤੇ ਕਣੀਆਂ ਆ ਰਹੀਆਂ ਨੇ, ਕਣੀਆਂ ਜਦੋਂ ਮੈਨੂੰ ਕਹਿੰਦੀ ਮੈਂ ਉੱਥੇ ਘਰੀਂ ਆ ਕੇ ਪੀ ਜਾਂਦਾ।
ਮੈਨੂੰ ਭੁਲਾਉਂਦੇ ਹੋ ਤੁਸੀਂ।
ਲੈ ਕੇ ਭਲਾਉਣੇ ਆ, ਤੈਨੂੰ ਝੂਠ ਮਾਰੂੰਗਾ ਮੈਂ? ਤੈਨੂੰ ਦੱਸ ਤਾਂ ਦਿੱਤਾ ਵੀ ਇਹ ਚੁੰਨੀ ਉਹ ਕਣੀਆਂ ਕਰਕੇ ਸਿਰ ਤੇ ਲਈ ਫਿਰਦਾ ਸੀ ਉਹ।
ਚਲ ਮੈਂ ਤਾਂ ਨਾ ਗੱਲ ਕਰਨ ਆਈ ਸੀ ਇੱਕ।
ਕੀ ਗੱਲ ਕਰਨ ਆਈ ਸੀ?
ਮੈਂ ਸੋਚਦੀ ਸੀ ਬਾਪੂ ਕੋਲ ਚੱਲੇ ਆਉਂਦੇ ਆਪਾਂ ਦੋਨੇ।
ਲੈ ਇਹ ਕੀ ਸੋਚਣ ਵਾਲੀ ਗੱਲ ਆ, ਆਪਾਂ ਬਾਗ ਚੱਲਦੇ ਆ। ਦੱਸ ਕਦੋਂ ਜਾਣੇ?
ਸੱਚੀ ਜੀ?
ਮਹਾ ਜਮਾ।
ਪੱਕਾ?
ਲੈ ਪੱਕਾ।
ਫਿਰ ਚੱਲੀਏ ਕੱਲ ਨੂੰ।
ਕੱਲ ਨੂੰ ਬਾਗ ਚੱਲਦੇ ਆ।
ਠੀਕ ਹੈ ਜੀ।
ਕਰ ਲੈ ਤੇਰੀ, ਕੋਈ ਚੱਕਰ ਨਹੀਂ, ਆਪਾਂ ਜਾ ਆਵਾਂਗੇ।
ਚਲ ਮੀਂਹ ਬਹੁਤ ਆ ਗਿਆ।
ਐ ਕਰ, ਜੇ ਬੈਠਣਾ ਆ ਜਾ ਉੱਥੇ ਕੋਠੇ 'ਚ ਬਹਿ ਜਾਣਾ 10 ਮਿੰਟ।
ਨਾ ਨਾ ਜੀ, ਕੋਈ ਨਾ, ਬਸ ਮੈਂ ਜਾਣੀ ਹੈਗੀ।
ਕਿਉਂ? ਉਹ ਯਾਰ ਭਿੱਜ ਜਾਏਗੀ ਜਾਂਦੇ ਜਾਂਦੀ।
ਨਹੀਂ, ਮੈਂ ਨਾ ਘਰੇ ਮੈਨੂੰ ਕੋਈ ਗੱਲ ਕਰਨੀ ਠੀਕ ਜੀ ਨੀ ਲੱਗੀ, ਮੈਨੂੰ ਲੱਗਿਆ ਵੀ ਤੁਸੀਂ ਕਿਤੇ ਉੱਚਾ ਨਾ ਬੋਲੋ, ਫਿਰ ਮੰਮੀ ਹੋਰ ਸੁਣ ਲਾਂਦੇ ਨੇਗੇ।
ਕਾਹਨੂੰ ਮੈਂ ਕਾਹਨੂੰ ਉੱਚਾ ਬੋਲਣਾ ਸੀ, ਨਾਲੇ ਕਣੀਆਂ ਮਾੜੀ ਮੋਟੀ ਹਟ ਗਈਆਂ ਫੇਰ ਵਗ ਜੀ।
ਨਹੀਂ ਬਸ ਕੋਈ ਨਾ, ਠੀਕ ਹੈ, ਮੈਂ ਜਾਣੀ ਚੰਗਾ।
ਲੈ ਚੱਲ ਠੀਕ ਹੈ ਚੰਗਾ।
ਠੀਕ ਹੈ।
ਲੈ ਵੀ ਜੀਤਿਆ, ਇਹ ਤਾਂ ਭਲੋ ਲਈ। ਚੱਲ ਪਿੰਡ ਜਾਣ ਦੇ ਬਹਾਨੇ ਦਿਮਾਗ 'ਚੋਂ ਗੱਲ ਵੀ ਕੱਢਤੀ। ਕੋਈ ਗੱਲ ਨਹੀਂ, ਥੋੜੇ ਦਿਨ ਹੀ ਨੇ ਤੇਰੇ ਕੋਲ, ਭੁੱਲ ਜਾ ਜਿੰਨਾ ਭੁਲੋਇਆ ਜਾਣਾ। ਨਾ ਮੇਰੀ ਗੱਲ ਸੁਣ, ਕਿਹਦੇ ਨਾਮ ਦਾ ਸੰਦੂਰ ਭਰੀ ਜਾਨੀ ਹੈ?
ਹਾਂਜੀ। ਲੈ, ਕਿਹਦੇ ਨਾਮ ਦਾ ਭਰਨਾ ਸੀਗਾ? ਤੁਹਾਡੇ ਨਾਮ ਦੀ ਭਰਦੀ ਆ।
ਉਹ ਮੇਰੇ ਨਾਮ ਦਾ? ਮੈਂ ਤੈਨੂੰ ਕਦੋਂ ਕਿਹਾ ਵੀ ਮੇਰੇ ਨਾਮ ਦਾ ਸੰਦੂਰ ਭਰ?
ਲੈ ਜੀ।
ਲੈ ਜੀ, ਤੇ ਕਿੱਥੇ ਜਾਣ ਦੀ ਤਿਆਰੀ ਕਰਨ ਲੱਗ ਰਹੀ ਹੈ ਤੂੰ?
ਪਿੰਡ ਜਾਣਾਗਾ।
ਪਿੰਡ?
ਕਿਉਂ, ਤੁਹਾਡੇ ਯਾਦ ਨਹੀਂ? ਹਾਂ, ਤੁਹਾਡੇ ਤਾਂ ਉਹੀ ਮੋਟਰ ਵਾਲੀ ਦਿਮਾਗ 'ਚ ਰਹਿੰਦੀ ਹੈਗੀ, ਜਿਹਨੂੰ ਮੋਟਰਾਂ ਤੇ ਬੁਲਾਉਂਦੇ ਹੋਗੇ।
ਉਹ ਭੁੱਲ ਗਿਆ ਤੀ ਯਾਰ, ਦਿਮਾਗ 'ਚ ਹੀ ਰਹਿ ਗਿਆ ਸੱਚ। ਹਾਂ, ਪਿੰਡ ਜਾਣਾ ਹੈ ਨਾ। ਹੋਈ ਨਹੀਂ ਤਿਆਰ ਜੀ ਤੂੰ ਫਿਰ?
ਹੋਈ ਜਾਂਦੀ ਸੀਗੀ।
ਚੱਲ ਐਂ ਕਰ, ਮੈਂ ਵੀ ਮਾੜਾ ਮੋਟਾ ਨਹਾ ਨੂੰ ਕਹਿੰਦੇ ਕੱਪੜੇ ਪਾਉਣਾ। ਉਹ ਮੇਰੇ ਤਾਂ ਦਿਮਾਗ 'ਚ ਹੀ ਨਹੀਂ ਰਹਿ ਗਿਆ, ਭੁੱਲ ਗਿਆ ਦੀ, ਗਰਮੀ ਜ਼ਿਆਦਾ ਹੋ ਰਹੀ ਹੈ।
ਠੀਕ ਆ ਜੀ, ਬਸ ਮੈਂ ਵੀ ਤਿਆਰ ਹੋ ਜਾ।
ਹਾਂ, ਹੋਇਆ ਤਿਆਰ, ਬਸ ਮੈਂ ਆਉਣਾ ਨਾ ਕੇ ਹੈਂ।
ਠੀਕ ਹੈ ਜੀ। ਚੱਲ ਤਿਆਰ ਤਾਂ ਹੋ ਗਈ, ਕੰਨਾਂ ਕੁੰਨਾਂ 'ਚ ਪਾ ਲੈਣੀ ਆ ਹੁਣ ਕੁਛ।
ਰਾਜ।
ਹਾਂਜੀ ਮੰਮੀ।
ਪੁੱਤ ਆਹ ਨਾ ਪਾ ਕੇ ਜਾ ਤੂੰ।
ਕਿਉਂ ਮੰਮੀ?
ਪਤਾ ਕੀ ਆ, ਹੋਰ ਤਾਂ ਕੋਈ ਗੱਲ ਨਹੀਂ, ਤੈਨੂੰ ਪਤਾ ਰਾਹ 'ਚ ਦੇਖ ਚੋਰੀਆਂ ਠੱਗੀਆਂ ਬਹੁਤ ਹੁੰਦੀਆਂ ਨੇ ਨਾ, ਤੂੰ ਮੋਟਰਸਾਈਕਲ ਤੇ ਪਾ ਕੇ ਲਿਜਾਵੇਂਗੀ ਇਹਨੂੰ। ਪਤਾ ਕੀ ਆ, ਨਾਲੇ ਤਾਂ ਦੇਖ ਤੇਰੇ ਭਾਈ ਦਾ ਘਰ ਗਰੀਬ ਜਾ ਹਨਾ, ਜੇ ਕਿਸੇ ਨੇ ਤੇਰੇ ਟੂਮਾਂ ਪਾਈਆਂ ਦੇਖ ਲਈਆਂ ਨਾ ਜਾਨੀ ਰਾਤ ਬਰਾਤੇ ਉੱਥੇ ਚੋਰ ਚੱਕੇ ਪੈ ਗਏ, ਨਾਲੇ ਤਾਂ ਟੂਮਾਂ ਲੈ ਜਾਣਗੇ ਲੁੱਟ ਕੇ, ਨਾਲੇ ਤੁਹਾਨੂੰ ਭੈਣ ਭਾਈਆਂ ਨੂੰ ਮਾਰ ਦੇਣਗੇ।
ਐ ਮੰਮੀ ਜੀ, ਹਾਂ ਉਹ ਸੀਗਾ ਚਾਚੀਆਂ ਤਾਈਆਂ ਦੇਖਣਗੀਆਂ, ਹੁਣ ਤੁਹਾਨੂੰ ਪਤਾ ਮੈਂ ਵਿਆਹ ਤੋਂ ਬਾਅਦ ਪਹਿਲੀ ਵਾਰ ਪਿੰਡ ਜਾ ਰਹੀ ਹੈਗੀ, ਅਗਲਾ ਕੀ ਕਹੂਗਾ ਵੀ ਉੱਥੇ ਕਿੰਨੀਆਂ ਟੂਮਾਂ ਦਿਖਾਈਆਂ ਸੀਗੀਆਂ, ਵੀ ਕੁੜੀ ਦੇ ਇੱਕ ਵੀ ਨਹੀਂ ਪਾਈ ਹੋਈ ਹੈਗੀ।
ਪਤਾ ਹੀ ਆ ਭਾਈ ਅਗਲੇ ਨੂੰ ਵੀ ਕਿਹੜਾ ਟਾਈਮ ਆ, ਹੈ ਚੋਰੀਆਂ ਠੱਗੀਆਂ ਦਾ ਟਾਈਮ ਤਾਂ ਅਗਲੇ ਨੂੰ ਪਤਾ ਹੀ ਆ। ਮਿੰਟ 'ਚ ਲੱਗ ਜਾਂਦੇ ਨੇ ਹੁਣ ਤਾਂ ਚੋਰ, ਤੁਰੀ ਜਾਂਦੀ ਦੀ ਲਾ ਕੇ ਲੈ ਜਾਂਦੇ ਨੇ। ਫਿਰ ਇੰਨੀਆਂ ਮਹਿੰਗੀਆਂ ਮੈਂ ਕਿੱਥੋਂ ਕਰਾਉਂਗੀ ਦੁਬਾਰੋਂ? ਤੂੰ ਕਿਹੜਾ ਨਿਆਣੀ ਆ ਵੀ ਤੈਨੂੰ ਦੱਸਣਾ ਪਊਗਾ ਹੁਣ। ਨਾਲੇ ਮੁੰਡੇ ਨੂੰ ਨੁਕਸਾਨ ਕਰਾਏਂਗੀ ਕੋਈ, ਅਗਲਾ ਰਾਹ 'ਚ ਲੁੱਟ ਕੇ ਤੁਹਾਨੂੰ ਸੁੰਨੇ ਥਾਂ ਤੇ ਪਰਾ ਹੋਊਗਾ, ਨਾਲੇ ਮੁੰਡਾ ਮਾਰ ਜੂ ਕੋਈ।
ਚੱਲ ਕੋਈ ਨਾ ਮੰਮੀ, ਇਹੋ ਜਿਹੇ ਭਾਸ਼ਣ ਤਾਂ ਨਾ ਦਿਓ ਐਵੇਂ ਕੋਈ।
ਮੁੱਲ ਦੇ ਪਾ ਲਾ ਕੋਈ।
ਨਾ ਕੋਈ ਨਾ ਮੰਮੀ, ਐਂ ਵਗ ਜੂੰਗੀ ਫਿਰ।
ਨਾ ਮੇਰੀ ਗੱਲ ਸੁਣ, ਮੁੱਲ ਦੇ ਪਾ ਕੇ ਲੈ ਜਾ, ਉਹਨੂੰ ਵੀ ਤਾਂ ਸੋਹਣੇ ਲੱਗਦੇ ਨੇ ਪਾਏ।
ਚਲ ਕੋਈ ਨਾ ਮੰਮੀ, ਫਿਰ ਕੀ ਹੋ ਗਿਆ, ਮੈਂ ਐਂ ਵਗ ਜੂੰਗੀ, ਕਿਹੜਾ ਕਿਸੇ ਦੇ ਘਰੇ ਜਾਣਾ, ਆਪਣੇ ਘਰੇ ਜਾਣਾ ਮੈਂ।
ਚੱਲ ਠੀਕ ਆ, ਨਾਲੇ ਮੇਰੀ ਗੱਲ ਸੁਣ, ਜਾਏਂਗੀ ਤਾਂ ਹੈਗੀ ਹੁਣ, ਹੁਣ ਆਪਦੇ ਭਾਈ ਨੂੰ ਕਹਿ ਦੀ ਵੀ ਨਾਲ ਤਾਂ ਮੈਨੂੰ ਅੱਧੇ ਤੋਲੇ ਦੇ ਕਾਂਟੇ ਦੇਊਗਾ। ਦੇਖ ਲੈ ਵਿਆਹ 'ਚ ਕੁਛ ਨਹੀਂ ਪਾਇਆ ਤੁਸੀਂ ਨੇ, ਹੈਂ ਮੁੰਡੇ ਨੂੰ ਛਾਂਪ ਟੰਕ ਨਹੀਂ ਪਾ ਕੇ ਦਿੱਤੀ ਹੈਗੀ।
ਚਲ ਕੋਈ ਨਾ ਮੰਮੀ।
ਹਾਂ, ਨਾਲੇ ਮੇਰੇ ਜਿਹੜੇ ਸੂਟ ਰਹਿੰਦੇ ਨੇ, ਮੇਰੇ ਸੂਟ ਲਿਆ ਦੀ ਭਾਈ ਮਿਲਣੀ ਵਾਲੇ।
ਕੋਈ ਨਾ ਮੰਮੀ, ਠੀਕ ਆ।
ਹਾਂ, ਕਹਿ ਦੀ ਉਹਨਾਂ ਨੂੰ।
ਲੈ ਦੇਖ ਲੈ, ਹੁਣ ਭਲਾ ਬਾਪੂ ਹੋਰ ਕਿੱਥੋਂ ਹੱਲ ਕਰਨਗੇ? ਥੋੜੀ ਬਹੁਤੀ ਚੀਜ਼ ਵੀ ਨਹੀਂ ਕਹਿ ਕੇ ਗਈ ਕਿ ਅੱਧੇ ਤੋਲੇ ਦੇ, ਐਡਾ ਮੂੰਹ ਟੱਡ ਲਿਆ, ਭਲਾ ਮੇਰਾ ਪਿਓ ਕਿੱਥੋਂ ਭਰੂਗਾ ਇਹਨਾਂ ਦਾ? ਚਲੋ ਹੁਣ ਕਿੱਥੋਂ ਹੱਲ ਕਰਾਉਂਗੀ ਮੈਂ ਬਾਪੂ ਹੋਰ ਤੋਂ। ਚਲੋ ਹੋ ਗਏ ਤਿਆਰ, ਚਲ।
ਲੈ ਚੰਗਾ ਪੁੱਤ, ਵਗ ਜੀ।
ਠੀਕ ਆ।
ਹੋਰ ਮੀਂਹਾਂ ਨਾਲ ਹੋ ਰਿਹਾ ਹੈ, ਹੈਂ ਲੇਟ ਹੋ ਜਾਂਗੇ।
ਹਾਂ ਹੋਰ ਮੀਂਹ ਆਉਣ ਵਾਲਾ ਹੈ, ਲੈ ਲੰਘ ਜੋ।
ਚੱਲੀਏ?
ਚਲ ਠੀਕ ਆ।
ਹਾਂ,
ਉਹ ਕਿੱਧਰ ਚੱਲੇ?
ਡੈਡੀ ਆ ਗਏ।
ਕਿੱਧਰ ਚੱਲੀ ਪੁੱਤਰ?
ਪਿੰਡ ਜਾ ਕੇ ਆਂਦੀ ਰਾਜ।
ਪਿੰਡ ਚੱਲੀ ਸੀ ਬਾਪੂ।
ਪਿੰਡ ਚੱਲੇ ਪੁੱਤ?
ਹਾਂ, ਬੜਾ ਜੀ ਜਿਹਾ ਕਰੀ ਜਾਂਦਾ ਸੀ।
ਐ ਪਿੰਡ ਜਾਣਾਗਾ?
ਹੋਰ ਕਿਵੇਂ ਜਾਊਗੀ ਜੀ, ਜਾਣ ਦੋ, ਟਾਈਮ ਹੋ ਰਿਹਾ ਤੁਹਾਡੀ ਬੱਸ ਦਾ, ਬੱਸ ਨਾ ਲੰਘ ਜੇ ਤੁਹਾਡੀ।
ਹੋਰ ਮੀਂਹਾਂ ਨਾਲ ਹੋ ਰਿਹਾ ਰਾਜ, ਫੇਰ ਰਸਤੇ 'ਚ ਖੜਾਂਗੇ।
ਹੋਰ ਨਾਲੇ ਜਿਹੜਾ ਕੰਮ ਤੈਨੂੰ ਕਿਹਾਗਾ ਉਹ ਜ਼ਰੂਰ ਸੋਚੀ ਚੰਗਾ, ਜਿਹੜੀਆਂ ਗੱਲਾਂ ਕਹੀਆਂ ਨੇ ਪੁੱਤ ਉਹ ਗੱਲਾਂ ਸਮਝ ਲਈ ਮੇਰੀਆਂ, ਚੰਗਾ।
ਆ ਜਾ ਰਾਜ।
ਠੀਕ ਆ ਮੰਮੀ।
ਠੀਕ ਹੈ ਡੈਡੀ।
ਹਾਂ ਚੰਗਾ,
ਚਲੋ ਠੀਕ ਹੈ, ਠੀਕ ਹੈ, ਠੀਕ ਹੈ ਭਾਈ, ਠੀਕ ਹੈ।
ਹਾਂ, ਠੀਕ ਆ।
ਜਾ ਜਾ ਪੁੱਤ, ਲੈ ਜਾ ਇਹਨੂੰ ਟਾਈਮ ਨਾਲ।
ਆ ਜਾ।
ਤੂੰ ਮੈਨੂੰ ਐਂ ਦੱਸ, ਤੂੰ ਐਨੇ ਗਹਿਣੇ ਕਰਾਏ ਨੇ, ਪਹਿਲੀ ਵਾਰ ਚੱਲੀ ਆ ਪਿੰਡ ਆਪਦੇ ਮਿਲਣ, ਉਹਦੇ ਕੀ ਕਹਿਣਗੇ ਉੱਥੇ ਭੈਣ ਭਾਈ ਇਹਦੇ?
ਮੈਂ ਤਾਂ ਦਿੰਦੀ ਸੀ ਜੀ ਇਹਨੂੰ ਪਾਉਣ ਨੂੰ ਟੂਮਾ, ਇਹ ਕਹਿੰਦੀ ਮੈਂ ਨਹੀਂ ਲਿਜਾਣੀਆਂ ਮੰਮੀ, ਮੈਂ ਆਪਦੇ ਪਿੰਡੇ ਜਾਣਾ, ਮੈਂ ਕਿਹੜਾ ਕਿਤੇ ਹੋਰ ਜਾਣਾ ਆ, ਜੇ ਕਿਸੇ ਰਿਸ਼ਤੇਦਾਰੀ 'ਚ ਹੋਰ ਜਾਂਦੀ ਹੋਵਾਂ ਫਿਰ ਤਾਂ ਮੈਂ ਲੈ ਜਾਂਦੀ।
ਹਾਂ, ਲਿਜਾਣੀਆਂ ਨੀ ਵੀ ਤੂੰ ਕਮਲੀ ਏ, ਪਹਿਲੀ ਵਾਰੀ ਪਿੰਡ ਜਾ ਰਹੀ ਏ ਤੂੰ, ਆਪਦਾ ਜੋ ਤੈਨੂੰ ਅਸੀਂ ਪਾਇਆਗਾ ਨਾਲੇ ਸਾਡੀ ਟੌਰ ਬਣ ਜੂ ਹੈ ਵੀ ਸਹੁਰੇ ਨੇ ਇੰਨੇ ਗਹਿਣੇ ਪਾਏ ਨੇ, ਉਹ ਹਾਰ ਹੂਰ ਜੇ ਕਰਵਾਏ ਨੇ, ਕਿੰਨਾ ਪੈਸਾ ਖਰਚ ਕੀਤਾ ਆਪਾਂ ਨੇ।
ਪੈਸਾ ਤਾਂ ਕੀਤਾ ਆ, ਫਿਰ ਹੁਣ ਅਗਲੀ ਕਹਿੰਦੀ ਮੈਂ ਪਾਉਣੀਆਂ ਨਹੀਂ ਹੈਗੀਆਂ, ਮੇਰੇ ਕੰਨ ਦੁਖਣ ਲੱਗ ਜਾਂਦੇ ਨੇ, ਕਹਿੰਦੀ ਭਾਰੀ ਨੇ ਕਾਂਟੇ। ਹਾਰ ਕਹਿੰਦੀ ਮੰਮੀ ਮੈਂ ਕੀ ਕਰਨਾ ਹੈ ਪਾ ਕੇ।
ਉਹ ਕੀ ਕਹਿ ਰਹੀ ਸੀ ਤੂੰ ਵੀ ਯਾਦ ਰੱਖੀ, ਯਾਦ ਰੱਖੀ, ਭੁੱਲ ਨਾ ਜਾਈ, ਕੀ ਗੱਲ ਸੀ ਉਹ?
ਤੁਸੀਂ ਕੀ ਲੈਣਾ ਬੁੜੀਆਂ ਦੀਆਂ ਗੱਲਾਂ ਤੋਂ, ਮੈਨੂੰ ਤਾਂ ਤੁਹਾਡੀ ਨਹੀਂ ਸਮਝ ਆਉਂਦੀ, ਹਰੇਕ ਗੱਲ ਪੁੱਛਣ ਲੱਗ ਜਾਂਦੇ ਹੋ ਮੈਨੂੰ। ਕੋਈ ਗੱਲ ਹੈਗੀ ਇਹ?
ਕੋਈ ਐਸੀ ਗੱਲ ਤਾਂ ਨਹੀਂ, ਦੇਖ ਲੈ
ਨਹੀਂ ਜੀ ਕੋਈ ਗੱਲ ਨਹੀਂ ਹੈਗੀ, ਤੁਸੀਂ ਬੇਸੋਚ ਰਹੋ।
ਮੇਰੇ ਸੁਭਾਅ ਨੂੰ ਜਾਣਦੀ ਆ ਤੂੰ।
ਲੈ ਅਸੀਂ ਮਾਵਾਂ ਧੀਆਂ, ਭਲਾ ਮੈਨੂੰ ਐਂ ਦੱਸੋ ਵੀ ਹੋਰ ਕੀ ਕਹੂੰਗੀ ਮੈਂ ਉਹਨੂੰ? 100 ਹੁੰਦੀਆਂ ਨੇ ਬੁੜੀਆਂ ਦੀਆਂ ਪਰਦੇ ਵਾਲੀਆਂ ਗੱਲਾਂ, ਸਾਰੀਆਂ ਹੀ ਤੁਹਾਨੂੰ ਦੱਸਣੀਆਂ ਹੁੰਦੀਆਂ ਨੇ।
ਕੰਨਾਂ ਤੋਂ ਨੰਗੀ ਕਰਕੇ ਕੁੜੀ ਤੋਰਦੀ ਤੈਂ, ਮਾੜਾ ਮੋਟਾ ਫਰਜ਼ ਸਮਝ ਲਿਆ ਕਰ ਤੂੰ।
ਓਹੋ, ਮੈਂ ਕੀ ਕਰਾਂ, ਮੈਂ ਬਥੇਰਾ ਜ਼ੋਰ ਲਾਇਆ, ਫੇਰ ਉਹੀ ਗੱਲ।
ਹੈਂ, ਜ਼ੋਰ ਕਿਉਂ ਲਾਇਆ?
ਐਵੇਂ ਕਰੀ ਜਾਣਗੇ ਵੀ ਤੂੰ ਦੱਸ ਬਿੜਕਾਂ ਲੈ ਕੇ ਕੀ ਕਰਨਾ ਆ, ਹਰੇਕ ਗੱਲ ਦੀ ਬਿੜਕ, ਹਰੇਕ ਗੱਲ ਦੀ ਬਿੜਕ, ਵੀ ਤੂੰ ਟਿੰਡੀਆਂ ਲੈਣੀਆਂ ਨੇਗੀਆਂ। ਚੌਧਰ ਜੀ ਘੋਟੀ ਜਾਊਗਾ ਸਾਡੇ ਤੇ ਸਾਰਿਆਂ ਦੀ। ਹੁਣ ਪਹਿਲਾਂ ਮੁੰਡਾ ਡਰਾ ਡਰਾ ਰੱਖਿਆ ਹੋਇਆ, ਫਿਰ ਮੈਨੂੰ ਕਹਿੰਦਾ ਵੀ ਮੈਂ ਡਰਾਈ ਜਾਵਾਂ। ਇਹੀ ਨਹੀਂ ਲੋਟ ਆਉਂਦਾ ਹੈਗਾ ਵੀ ਜਾਂਦੀ ਆ ਜਾਣ ਦੇ, ਤੈਂ ਦੱਸ ਉਰੇ ਕੀ ਕਰਾਵੇਂਗਾ ਉਹਦੇ ਤੋਂ, ਭਰਾ ਮਗਰੋਂ ਲਿਖਤੀ ਬਲਾ।